ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਾਜੀ ਜਿਹੜੇ ਆਪਾਂ ਇੱਥੇ ਇਕੱਠ ਕੀਤਾ ਆ, ਇਹ ਦੱਸਿਆ ਹੀ ਆ ਤੁਹਾਨੂੰ ਜਿੱਦਾਂ ਜਥੇਬੰਦੀਆਂ ਨੇ ਵੀ ਮੈਂ ਖੁਦ ਨਾਮਦੇਵ ਕਲੋਨੀ ਦਾ ਵਸਨੀਕ ਹਾਂ ਭਾਜੀ, ਇੱਥੇ ਜੰਮੇ ਪਲੇ ਹਾਂ ਅਸੀਂ। ਅਤੇ ਉਹ ਜਿਹੜੇ ਬੰਦੇ ਵਿਰੋਧ ਅਸੀਂ ਇੱਥੇ ਬੈਠੇ ਹਾਂ, ਉਹ ਬੰਦਾ ਵੀ ਭਾਜੀ ਇੱਕ ਪੰਚਮ ਨਾਮ ਦਾ ਵਾ, ਪ੍ਰਵਾਸੀ ਆ। ਉਹ ਬੰਦੇ ਨੇ ਇੰਨਾ ਕੁ ਗੰਦ ਪਾਇਆ ਹੋਇਆ ਨਾ ਭਾਜੀ, ਅਸੀਂ ਪਹਿਲਾਂ ਵੀ ਉਹਨੂੰ ਕਈ ਵਾਰੀ, ਮੈਂ ਆਪ ਉਹਨੂੰ ਵਾਰਨਿੰਗ ਦਿੱਤੀ ਹੋਈ ਆ। ਪਹਿਲਾਂ ਵੀ ਇੱਕ ਦੋ ਪੋਸਟਾਂ ਉਹਨੇ ਪਾਈਆਂ ਨੇ, ਮੈਂ ਉਹਨੂੰ ਕਿਹਾ ਕਿ ਵੀਰ ਮੇਰਿਆ ਵੀ ਇਹ ਚੀਜ਼ਾਂ ਨਾ ਕਰ, ਅਤੇ ਪਰ ਉਹ ਬੰਦਾ ਕੁਝ ਕੁ ਟਾਈਮ ਲਈ ਸੁਧਰਦਾ, ਉਹ ਫਿਰ ਪੁਰਾਣੀਆਂ ਹਰਕਤਾਂ 'ਤੇ ਆ ਜਾਂਦਾ ਆ। ਅਤੇ ਆਹ ਪਰਸੋਂ ਦੀ ਗੱਲ ਆ ਬਈ, ਚਲੋ ਸਾਨੂੰ ਪਤਾ ਲੱਗਿਆ ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਈ ਇੱਕ ਪੁਰਾਣੀ ਵੀਡੀਓ ਆ, ਉਹ ਵੀਡੀਓ ਆਪਣੇ ਫੇਸਬੁੱਕ 'ਤੇ ਪੋਸਟ ਦੇ ਜ਼ਰੀਏ ਸ਼ੇਅਰ ਕਰ ਰਿਹਾ, ਅੱਗੇ ਦੀ ਅੱਗੇ ਕਰਨ ਨੂੰ ਕਹਿ ਵੀ ਰਿਹਾ ਵਾ, ਅਤੇ ਜਿਹਦੇ ਵਿੱਚ ਬੜਾ ਹੀ ਮੰਦਾ ਬੋਲਿਆ ਗਿਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਜੋ ਕਿ ਉਹ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਅਤੇ ਅਸੀਂ ਪਰਸੋਂ ਭਾਜੀ ਤਕਰੀਬਨ ਦੇਖ ਲਓ 10:30 ਵਜੇ, 11 ਵਜੇ ਥਾਣੇ ਆਏ ਹਾਂ। ਅਸੀਂ ਇੱਥੇ ਰਿਪੋਰਟ ਵੀ ਕੀਤੀ, ਸਾਰਾ ਕੁਝ ਕੀਤਾ। ਪਰਸੋਂ ਇੱਥੋਂ ਅਸੀਂ 1 ਵਜੇ ਗਏ ਹਾਂ, ਕੱਲ੍ਹ ਸਾਰਾ ਦਿਨ ਹੋ ਗਿਆ, ਅੱਜ ਦੇਖ ਲਓ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਨਾ ਤਾਂ ਪੁਲਿਸ ਨੇ ਉਹ ਬੰਦੇ ਨੂੰ ਕਿਤੇ ਇੱਥੇ ਥਾਣੇ ਬੁਲਾਇਆ ਵੀ ਜੇ ਉਹਦੇ ਕੋਲੋਂ ਕੋਈ ਪੁੱਛਗਿੱਛ ਲਈਏ, ਵੀ ਜੇ ਕੋਈ ਤੁਹਾਡਾ ਬਹਿ ਕੇ ਹੱਲ ਹੁੰਦਾ ਤਾਂ ਅਸੀਂ ਕਰਵਾ ਦਿੰਦੇ ਹਾਂ, ਪਰ ਨਹੀਂ। ਉਹ ਬੰਦਾ ਵੀ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਉਹ ਬੰਦਾ ਆਪਣੀ ਫੇਸਬੁੱਕ 'ਤੇ ਸਟੇਟਸ ਕੀ ਲਾ ਰਿਹਾ ਕਿ ਨਾਮਦੇਵ ਕਲੋਨੀ ਦਾ ਸ਼ੇਰ ਕੌਣ ਆ ਜੀ, ਪੰਚਮ ਪੰਡਤ। ਇੱਦਾਂ ਦੀ ਸਾਨੂੰ ਉਹ ਚੈਲੰਜ ਕਰ ਰਿਹਾ। ਪਰ ਤੁਸੀਂ ਇਹ ਦੇਖੋ ਵੀ ਅਸੀਂ ਫਿਰ ਵੀ ਅੱਜ ਬਜ਼ੁਰਗਾਂ ਦੇ ਕਹਿਣ 'ਤੇ ਬਰਦਾਸ਼ਤ ਕਰਕੇ ਬੈਠੇ ਹਾਂ, ਉਹ ਬੰਦੇ ਨੂੰ ਅਸੀਂ ਟੱਚ ਨਹੀਂ ਕੀਤਾ। ਅਤੇ ਜੇ ਭਾਜੀ ਇਹੀ ਗੱਲ, ਅਤੇ ਜੇ ਇਹੀ ਗੱਲ ਭਾਜੀ ਅਸੀਂ ਆਹ ਦੇਖ ਲਓ ਤੁਸੀਂ, ਆਹ ਲਾ ਰਿਹਾ ਜੀ ਉਹ, ਆਹ ਦੇਖ ਲਓ ਕੀ ਕਹਿ ਰਿਹਾ ਉਹ ਵੀ ਇੱਕ ਹੀ ਆਦਮੀ ਪਾਵਰਫੁੱਲ ਆ ਪੰਡਤ। ਵੀ ਕੀ ਗੱਲ ਯਾਰ, ਅਸੀਂ ਪਾਵਰ 'ਚ ਨਹੀਂ ਹੈਗੇ? ਤੂੰ ਇੱਕ ਵਾਰੀ ਸਿੱਧਾ ਫਿਰ ਸਾਨੂੰ ਚੈਲੰਜ ਕਰਕੇ ਕਹਿ ਵੀ ਅਸੀਂ ਪਾਵਰ ਦੇਖਣੀ, ਫਿਰ ਅਸੀਂ ਤੈਨੂੰ ਸਿੱਧੇ ਜ਼ਰੀਏ ਪਾਵਰ ਦਿਖਾਈਏ। ਪਰ ਨਹੀਂ, ਅਸੀਂ ਕਹਿੰਦੇ ਹਾਂ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰੀਏ, ਪਰ ਨਹੀਂ, ਸਾਡੀ ਕਾਨੂੰਨ ਵੀ ਭਾਜੀ ਕੋਈ ਸਾਡੀ ਮਦਦ ਨਹੀਂ ਕਰ ਰਿਹਾ ਹੈਗਾ। ਅੱਜ ਜਥੇਬੰਦੀਆਂ ਅਸੀਂ ਕਿੱਥੋਂ ਜੀਰੇ ਤੋਂ ਬੁਲਾਈਆਂ, ਕਿੱਥੋਂ ਕਿੱਥੋਂ ਬੁਲਾਏ, ਅੱਜ ਆਹ ਇਕੱਠ ਕੀਤਾ ਵਾ। ਜੇ ਅੱਜ ਵੀ ਸਾਡੀ ਕੋਈ ਕਾਰਵਾਈ ਨਹੀਂ ਨਾ ਕੋਈ ਹੁੰਦੀ ਹੈਗੀ, ਤੇ ਫਿਰ ਦੇਖੋ ਉਹਦੇ ਵਿੱਚ ਸਾਨੂੰ ਕੋਈ ਹੋਰ ਕਦਮ ਚੱਕਣਾ ਪੈਣਾ, ਜਿਹਦੇ ਵਿੱਚ ਫਿਰ ਪੁਲਿਸ ਪ੍ਰਸ਼ਾਸਨ ਸਿੱਧੇ ਤੌਰ 'ਤੇ ਜ਼ਿੰਮੇਦਾਰ ਆ ਭਾਜੀ। ਤੇ ਮੈਂ ਇਹੀ ਕਹਿ ਰਿਹਾ ਵੀ ਸਾਡੇ ਮੁਤਾਬਿਕ ਵੀ, ਸਾਡੀ ਸੰਗਤ ਦੇ ਕਹਿਣ ਦੇ ਮੁਤਾਬਕ ਉਹਦੇ ਉੱਤੇ ਇੱਕ ਪਰਚਾ ਕੀਤਾ ਜਾਵੇ ਤਾਂ ਕਿ ਉਹ ਅੱਗੇ ਤੋਂ ਕੋਈ ਕਾਰਵਾਈ ਨਾ ਕਰੇ। ਮੈਂ ਇੱਕ ਗੱਲ ਹੋਰ ਕਹੂੰਗਾ ਤੁਹਾਨੂੰ ਮੀਡੀਆ ਦੇ ਜ਼ਰੀਏ, ਜੇ ਕਿਤੇ ਭਾਜੀ ਇਹੀ ਚੀਜ਼ ਅਸੀਂ ਕਿਤੇ ਸਾਡੇ ਜਾਂ ਕਿਸੇ ਬੱਚਿਆਂ ਨੇ ਜਾਂ ਅਸੀਂ ਕਿਸੇ ਨੇ ਕੋਈ ਜੋਸ਼ਪਣੇ ਦੇ ਵਿੱਚ ਆ ਕੇ ਜਾਂ ਉਹਦਾ ਕੋਈ ਨੁਕਸਾਨ ਕਰ ਦਿੱਤਾ ਹੁੰਦਾ ਨਾ, ਹੁਣ ਨੂੰ ਸਾਡੇ ਉੱਤੇ ਸਾਡੇ ਹੁਣ ਨੂੰ ਕਦੋਂ ਦੇ ਪਰਚੇ ਪਏ ਹੋਣੇ ਸੀਗੇ, ਸਾਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕ ਦੇਣਾ ਸੀਗਾ। ਪਰ ਉਹ ਬੰਦਾ ਇੱਕ ਪ੍ਰਵਾਸੀ ਹੋ ਕੇ ਬੀਜੇਪੀ ਨੂੰ ਪ੍ਰਮੋਟ ਕਰ ਰਿਹਾ ਤੇ ਅੱਜ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਦੇਖੋ, ਅਸੀਂ ਆਹ ਰੋਡ ਤੇ ਬੈਠੇ ਹਾਂ ਜੀ, ਦੱਸੋ ਸਾਡਾ ਹੈ ਜੀ ਕੋਈ? ਬਾਕੀ ਮੈਂ ਬੇਨਤੀ ਕਰਦਾ ਤੁਹਾਡੇ ਮੀਡੀਆ ਜ਼ਰੀਏ ਕਿ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ, ਉਸ ਬੰਦੇ ਤੇ ਪਰਚਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੰਤ ਸਿੰਘ ਚੀਮਾ, ਵਾਰਸ ਪੰਜਾਬ ਜਥੇਬੰਦੀ। ਅੱਜ ਸਮੁੱਚੀ ਸੰਗਤ, ਨਿਹੰਗ ਸਿੰਘ ਜਥੇਬੰਦੀਆਂ, ਇਲਾਕੇ ਦੇ ਨੌਜਵਾਨ, ਹੋਰ ਗੁਰੂ ਨਾਨਕ ਨਾਮ ਲੇਵਾ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਸਮੁੱਚੀ ਸੰਗਤ ਇੱਥੇ ਇਕੱਠੀ ਹੋਈ ਆ ਕਿ ਇੱਕ ਅਜੇ ਪੰਡਤ, ਪੰਚਮ ਪੰਡਤ ਨਾਂ ਦਾ ਜਿਹੜਾ ਬੜਾ ਇੱਕ ਆਪਣੇ ਆਪ ਨੂੰ ਗੁੰਡਾ ਕਹਾਉਂਦਾ, ਉਹ ਬੰਦਾ ਗਾਹੇ ਬਗਾਹੇ ਇਹੋ ਜਿਹੀਆਂ ਪੋਸਟਾਂ ਪਾਉਂਦਾ ਜਿਹੜੀਆਂ ਨਾ ਸਹਿਣਯੋਗ ਹੁੰਦੀਆਂ।
ਪੰਚਮ।
ਉਹ ਕਦੀ ਤਾਂ ਸਿੱਖ ਧਰਮ ਬਾਰੇ ਕੋਈ ਪੋਸਟ ਪਾ ਦਿੰਦਾ, ਕਦੀ ਉਹ ਉਹਨਾਂ ਪਿਛਲੇ ਦਿਨ ਹੀ ਪਾਤੀ ਉਹਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾ ਵਾਲੇ, ਜਿਹੜੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ, ਜਿਨ੍ਹਾਂ ਦੀ ਫੋਟੋ ਅਜਾਇਬ ਘਰ, ਜਿਨ੍ਹਾਂ ਨੂੰ ਅਕਾਲ ਤਖਤ ਵੱਲੋਂ ਸ਼ਹੀਦੀ ਦਾ ਉਹਨਾਂ ਦਾ ਦਰਜਾ ਦਿੱਤਾ ਗਿਆ, ਉਹ ਕੌਮ ਦੇ ਮਹਾਨ ਸਤਿਕਾਰਯੋਗ ਸੰਤ ਨੇ, ਜਿਨ੍ਹਾਂ ਨੂੰ ਪੂਰੀ ਸਿੱਖ ਕੌਮ ਮੰਨਦੀ ਹੈ। ਉਹ ਬੰਦੇ ਨੇ ਇੱਕ ਪਤਾ ਨਹੀਂ ਕਿਹਨੇ ਬਣਾਈ ਆ ਵੀਡੀਓ, ਉਹ ਵੀਡੀਓ ਸ਼ੇਅਰ ਕਰਨ ਦਾ ਉਹਦਾ ਮਤਲਬ ਹੀ ਨਹੀਂ ਬਣਦਾ। ਪਹਿਲੇ ਤਾਂ ਨੰਬਰ ਇਹ ਆ, ਜੇ ਕਿਸੇ ਨੇ ਗਲਤ ਬਣਾਈ ਆ ਤਾਂ ਉਹਨੂੰ ਡਿਲੀਟ ਕਰ ਦਿਓ। ਉਹਨੇ ਸ਼ੇਅਰ ਕਰਕੇ ਇੱਕ ਗੱਲ ਦਰਸਾਇਆ, ਸਿੱਖ ਕੌਮ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ। ਸੰਤਾਂ ਦੇ ਬਾਰੇ 'ਚ ਜੇ ਉਹ ਬੋਲਦਾ ਕੋਈ ਵਾਹਜਾਤ ਤਾਂ ਉਹਨੂੰ ਉਹਨੇ ਦੱਸਣਾ ਚਾਹਿਆ। ਮੈਂ ਸਮਝਦਾ ਇਹ ਕੋਈ ਨਾਰਮਲ ਗੱਲ ਨਹੀਂ। ਇਹ ਜਿਹੜੇ ਬੰਦੇ ਆ, ਇਹਨਾਂ ਨੇ ਸ਼ਾਂਤਮਈ ਮਾਹੌਲ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਨਾਰਮਲ ਗੱਲ ਨਹੀਂ ਵੀ ਫੋਟੋ ਸ਼ੇਅਰ ਕਰ ਤੱਕ ਸੀਮਿਤ ਹੈ।
ਅੱਜ ਤੁਸੀਂ ਧਰਨਾ
ਇਹ ਜਾਣ ਬੁੱਝ ਕੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੰਤਾਂ ਦੀ ਛਵੀ ਨੂੰ ਮੈਂ ਸਮਝਦਾ ਇੱਕ ਦੁੱਕੜ ਬੰਦਾ ਉੱਠ ਕੇ ਤੇ ਉਹ ਕਵੇ ਵੀ ਸੰਤ ਕੋਈ ਆਮ ਹਸਤੀ ਸੀ, ਤੇ ਜੇ ਕੋਈ ਸੰਤਾਂ ਬਾਰੇ ਕੋਈ ਊਲ ਜਲੂਲ ਬੋਲਦਾ ਨਾ, ਇੱਥੇ ਇਹ ਸਿੱਖ ਧਰਮ ਜਿਹੜਾ ਉਹ ਸੰਤਾਂ ਲਈ ਸ਼ਹਾਦਤ ਦੇਣ ਨੂੰ ਤਿਆਰ ਰਹਿੰਦਾ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਵੇਂ ਆਪਾਂ ਹੁਣ ਪੰਨੂ ਆ, ਉਹ ਬਾਹਰ ਬੋਲਦਾ, ਉਹਦੀ ਕੋਈ ਵੀਡੀਓ ਸ਼ੇਅਰ ਕਰਦੇ ਨਾ ਤੇ ਉਹਦੇ ਤੇ ਪੁਲਿਸ ਪ੍ਰਸ਼ਾਸਨ ਪਰਚਾ ਦੇ ਦਿੰਦਾ ਵੀ ਵੀਡੀਓ ਸ਼ੇਅਰ ਹੀ ਕਿਉਂ ਕੀਤੀ ਹੈ। ਇੱਕ ਦੋਸ਼ ਤਾਂ ਇਹਦਾ ਵੀ ਓਨਾ ਹੀ ਬਣਦਾ। ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਦੇ ਬੰਦਿਆਂ ਨੇ ਕਈਆਂ ਨੇ ਸ਼ੇਅਰ ਕੀਤੀਆਂ ਸੀ, ਉਹਨਾਂ ਦੇ ਪਰਚੇ ਕਰਤੇ, ਉਹ ਅੱਜ ਤੱਕ ਅੰਦਰ।
ਹੁਣ ਕੀ SHO ਸਾਹਿਬ ਨੇ ਤੁਹਾਨੂੰ ਕੀ ਕਿਹਾ ਵਾ ਵੀ?
ਸੋ ਉਹਨਾਂ ਨੇ ਇਹ ਗੱਲ ਕਹੀ ਆ ਵੀ ਡੀਐਲ ਲੀਗਲ ਕੋ ਰਾਇ ਲਈ ਗਈ ਆ, ਪਰ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਸ਼ਾਂਤਮਈ ਮਾਹੌਲ ਨੂੰ ਨਾ ਖਰਾਬ ਕੀਤਾ ਜਾਵੇ।
ਤੁਹਾਡੀ ਕੀ ਮੰਗ ਹੈ, ਕਿਹੜਾ ਪਰਚਾ
ਸਾਡੀ ਮੰਗ ਆ ਵੀ ਉਹਤੇ 295 ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਅੱਜ ਇਹ ਕੀਤਾ ਇਹਨੇ, ਇਹ ਗੱਲ ਸ਼ਾਇਦ ਹੀ ਨਹੀਂ, ਗੱਲ ਪਏ ਦੀ ਆ, ਕੱਲ੍ਹ ਨੂੰ ਕਿਸੇ ਨੇ ਹੋਰ ਉੱਠ ਕੇ ਕਹਿ ਦੇਣਾ। ਸੋ ਇਹ ਕਿੰਨਾ ਕੁ ਚਿਰ ਸਿੱਖ ਕੌਮ ਜਿਹੜੀ ਆ ਜਲੀਲ ਹੁੰਦੀ ਰਹੂਗੀ, ਤੇ ਇਹਦੇ ਤੇ ਪਰਚਾ ਕਰਾਉਣ ਤੋਂ ਬਿਨਾਂ ਅਸੀਂ ਜਿਹੜਾ ਉਹ ਬਿਲਕੁਲ ਦਮ ਨਹੀਂ ਲਵਾਂਗੇ।
ਪੁਲਿਸ ਕਿਹੜੀ ਕਾਰਵਾਈ ਕਰ ਰਹੀ ਹੈ ਕੋਈ ਦੱਸੋ।
ਪੁਲਿਸ ਨੇ ਤਾਂ ਕਿਹਾ ਆ ਵੀ ਅਸੀਂ ਪਰਚਾ ਕਰਾਂਗੇ, ਪਰ ਜਿੰਨਾ ਚਿਰ ਨਹੀਂ ਹੁੰਦਾ ਓਨਾ ਚਿਰ ਕੌਮ ਤੇ ਨਹੀਂ ਨਾ ਸ਼ਾਂਤ ਹੁੰਦੀ।
ਠੀਕ ਹੈ, ਧੰਨਵਾਦ।
ਠੀਕ ਹੈ ਜੀ।
ਬਾਬਾ ਜੀ, ਕਿਹੜੀ ਜਥੇਬੰਦੀ ਤੋਂ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਪ੍ਰੈਸ ਵਾਲੇ ਵੀਰਾਂ ਦਾ। ਅਸੀਂ ਨਿਹੰਗ ਸਿੰਘ ਖਾਲਸਾ ਦਲ ਤੋਂ ਹੈਗੇ ਆ ਜੀ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ 96 ਕਰੋੜੀ, ਉਹਨਾਂ ਵੱਲੋਂ ਸਿੰਘ ਅਸੀਂ ਆਏ ਹੈਗੇ ਆ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸੇ ਵਿਅਕਤੀ ਵੱਲੋਂ ਕਿਸੇ ਵੀ ਧਰਮ ਬਾਰੇ ਕੋਈ ਗਲਤ ਬੋਲ ਦਿੱਤਾ ਜਾਂਦਾ ਤੇ ਉਹਦੇ ਪਰ ਕਾਰਵਾਈ ਨਾ ਹੋਣਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੰਦਭਾਗੀ ਇਹ ਗੱਲ ਆ। ਕੋਈ ਵੀ ਸ਼ਖਸ ਆ ਜੋ ਕੋਈ ਇਹੋ ਜਿਹੀ ਹਰਕਤ ਕਰਦਾ, ਜਿਵੇਂ ਪੰਚਮ ਨਾਮ ਦੇ ਇੱਕ ਵਿਅਕਤੀ ਨੇ ਸਾਡੇ ਸੰਤਾਂ ਬਾਰੇ ਜੋ ਟਿੱਪਣੀ ਪੋਸਟ ਪਾਈ ਆ, ਉਹ ਪਰਸੋਂ ਦੇ ਸਿੰਘ ਇੱਥੇ ਥਾਣੇ 'ਚ ਸੰਘਰਸ਼ ਕਰ ਰਹੇ ਆ ਉਹ 'ਤੇ ਕਾਰਵਾਈ ਕਰਾਉਣ ਨੂੰ। ਇੱਕ ਵੀ ਗੱਲ ਨਹੀਂ ਸੁਣੀ ਜਾ ਰਹੀ। ਉਹ ਵਿਸ਼ੇ 'ਤੇ ਅਸੀਂ ਅੱਜ ਇਕੱਠੇ ਹੋਏ ਹਾਂ ਅਤੇ ਭਗਵੰਤ ਮਾਨ ਸਰਕਾਰ ਇਹੀ ਟਾਹਰਾਂ ਮਾਰਦੀ ਆ ਬਈ ਕੋਈ ਵੀ ਕ੍ਰਾਈਮ ਹੁੰਦਾ, ਕੋਈ ਭੜਕਾਹਟ ਪੈਦਾ ਕਰਦਾ, ਕੋਈ ਦੰਗਿਆਂ ਦੀ ਸਥਿਤੀ ਪੈਦਾ ਕਰਦਾ, ਨਾਲ ਦੀ ਨਾਲ ਹੀ ਉਹ 'ਤੇ ਕਾਰਵਾਈ ਹੋਊ। ਪਰ ਆਹ ਦੰਗਿਆਂ ਵਾਲਾ ਮਾਹੌਲ ਇਹਨੇ ਕੱਲ੍ਹ ਬਣਾ ਦੇਣਾ ਸੀਗਾ, ਸੋ ਮਹਾਰਾਜ ਦੀ ਕਿਰਪਾ ਨਾਲ ਬਚਤ ਰਹੀ। ਪਰ ਪੁਲਿਸ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਆ, ਉਹਨਾਂ ਨੇ ਹਜੇ ਤਾਈਂ ਉਹਨੂੰ ਇੱਕ ਵੀ ਲਫ਼ਜ਼ ਨਹੀਂ ਕਿਹਾ, ਨਾ ਹੀ ਉਹਨੂੰ ਫੜਿਆ, ਨਾ ਹੀ ਕੋਈ ਉਹ 'ਤੇ ਕੋਈ ਵਾਰੰਟ ਇਸ਼ੂ ਕੀਤਾ ਜੀ।
ਠੀਕ ਹੈ, ਤੇ ਇਹ ਪ੍ਰੋਟੈਸਟ ਕਿੰਨੀ ਦੇਰ ਤੱਕ ਲੱਗਣਗੇ
ਇੱਕ ਮਿੰਟ ਆ।
ਇਹ
ਤੇ ਧਰਨਾ ਕਿੰਨੀ ਕੁ ਦੇਰ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਉਹ 'ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਉਨਾ ਚਿਰ ਪ੍ਰੋਟੈਸਟ ਜਾਰੀ ਰੱਖਾਂਗੇ। ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਅਸੀਂ ਇਹਨਾਂ ਦੇ ਥਾਣੇ ਨੂੰ ਜਿੰਦਾ ਵੀ ਮਾਰਾਂਗੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਇਆ ਪਰਮਿੰਦਰ ਸਿੰਘ ਖਾਲਸਾ ਮਾਛੀਵਾੜਾ ਤੋਂ। ਜਥੇਦਾਰ ਬਲਵਿੰਦਰ ਸਿੰਘ ਸੋੜਾ ਖੰਨਾ ਦੀ ਅਗਵਾਈ ਵਿੱਚ ਅਸੀਂ ਆ ਕੇ ਸਿੱਖ ਸੰਗਤਾਂ ਵਿੱਚ ਹਾਜ਼ਰੀ ਭਰੀ ਆ, ਜੋ ਕਿ ਪੰਡਤ ਵੱਲੋਂ ਇਹ ਕਾਨੂੰਨੀ ਹਰਕਤ ਕੀਤੀ ਗਈ ਆ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ। ਸਾਡੀ ਇਹੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੇ। ਜੋ ਉਹਨਾਂ ਨੇ ਜਰਨੈਲ ਸਿੰਘ ਬਾਰੇ ਬੋਲਿਆ ਆ, ਜੇ ਇਹੀ ਸਿੱਖ ਸੰਗਤ ਉਹਨਾਂ ਬਾਰੇ ਬੋਲਦੀ ਤਾਂ ਉਹ ਵੀ ਭੜਕਦੇ ਇੱਦਾਂ ਹੀ ਆ ਨਾ, ਜਿਵੇਂ ਹੁਣ ਅਸੀਂ ਭੜਕਦੇ ਹਾਂ, ਇੱਥੇ ਧਰਨੇ ਲਾ ਕੇ ਬੈਠੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਵੱਧ ਤੋਂ ਵੱਧ ਪਰਚੇ ਕੀਤੇ ਜਾਣ, ਜੋ ਉਹ ਅੱਗੇ ਤੋਂ ਕਿਸੇ ਨਾਲ ਇੱਦਾਂ ਦੀ ਘਿਨਾਉਣੀ ਹਰਕਤ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਥਾਣੇ ਤੋਂ ਇਲਾਵਾ ਸਾਈਬਰ ਸੈੱਲ 'ਚ ਵੀ ਕੰਪਲੇਂਟ ਦਿੱਤੀ ਹੈ ਕਿ ਨਹੀਂ?
ਨਹੀਂ, ਇਸ ਬਾਰੇ ਸਾਨੂੰ ਕੁਛ ਪਤਾ ਜੀ।
ਹੂੰ।
ਹਾਂਜੀ।
ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਰਹੇ ਅੱਜ ਟਿੱਬਾ ਥਾਣੇ ਦੇ ਬਾਹਰ ਬੈਠੇ ਹੋ ਆਪ?
ਇੱਥੇ ਇੱਕ ਪੰਚਮ ਪੰਡਤ ਨਾਮ ਦਾ ਬੰਦਾ ਹੈ ਜੋ ਬਿਹਾਰੀ ਹੈ। ਸੋ ਪਹਿਲਾਂ ਵੀ ਉਹ ਹਰਕਤਾਂ ਇੱਦਾਂ ਮਾੜੀਆਂ ਚੰਗੀਆਂ ਕਰਦਾ ਰਹਿੰਦਾ।
ਕੈਮਰੇ ਦੇਖ ਕੇ, ਕੈਮਰੇ ਕੈਮਰੇ।
ਸੋ ਇਸ ਵਾਰੀ ਉਹਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਵੀਡੀਓ ਸੀਗੀ, ਉਹਨੂੰ ਵਾਇਰਲ ਕੀਤਾ ਅਤੇ ਪਹਿਲਾਂ ਪਹਿਲਾਂ ਵੀ ਉਹਨਾਂ ਦੀ ਕਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹੀਆਂ ਆ। ਸੋ ਇਹਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ। 2-3 ਦਿਨ ਹੋ ਗਏ ਸੀਗੇ ਪੁਲਿਸ ਦੇ ਇੱਥੇ ਥਾਣੇ ਚੱਕਰ ਕੱਟਦਿਆਂ ਨੂੰ ਅਤੇ ਕਾਰਵਾਈ ਨਹੀਂ ਸੀ ਹੋ ਰਹੀ। ਸੋ ਆ ਸਾਰੇ ਭਰਾ ਇਸੇ ਵਿਸ਼ੇ ਦੇ ਉੱਤੇ ਇਕੱਠੇ ਹੋਏ।
ਅੱਛਾ ਜੀ, ਕਿਸ ਤਰ੍ਹਾਂ ਮਤਲਬ ਕਿ ਦੇਖਦੇ ਹੋ ਕਿ ਕਾਰਵਾਈ ਨਾ ਹੋਣਾ, ਕਿਸੇ ਵੀ ਧਰਮ ਦੇ ਪ੍ਰਤੀ ਕੋਈ ਵੀ ਟਿੱਪਣੀ ਕਰ ਦੇਵੇ?
ਦੇਖੋ, ਸਾਡੇ ਜਥੇਦਾਰ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇੱਕ ਗੱਲ ਆਖਦੇ ਹੁੰਦੇ ਆ, ਕਹਿੰਦੇ ਵੀ ਇੱਥੇ ਸਿੱਖ ਸਾਰੇ ਗੁਲਾਮ ਨੇ, ਅਤੇ ਮੈਂ ਉਸ ਗੱਲ ਨਾਲ ਉਹਨਾਂ ਦੀ ਨਾਲ 100% ਸਹਿਮਤ ਹਾਂ। ਜੇ ਗੁਲਾਮ ਨਾ ਹੁੰਦੇ ਤੇ ਗੁਰਬਚਨੇ ਨੇ ਜੋ 1978 ਦੇ ਵਿੱਚ ਸਾਡੇ 13 ਸਿੰਘਾਂ ਨੂੰ ਸ਼ਹੀਦ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ, ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। 84 ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਅਤੇ ਇਹ ਵੀ ਤੁਸੀਂ ਆਹ ਦੇਖ ਹੀ ਰਹੇ ਹੋ, ਜੇ ਇਹੀ ਕੋਈ ਸਿੱਖ ਹੁੰਦਾ ਤੇ ਪਹਿਲਾਂ ਉਹਨੂੰ ਬੰਦ ਕਰਨਾ ਸੀ, ਬਾਅਦ ਵਿੱਚ ਪਰਚਾ ਹੋਣਾ ਸੀ।
ਹਾਂਜੀ।
ਅਤੇ ਇੱਥੇ ਇਹ ਉਡੀਕ ਪਤਾ ਨਹੀਂ ਕਿਸ ਚੀਜ਼ ਦੀ ਹੋ ਰਹੀ ਹੈ।
ਅੱਛਾ, ਲੱਗਦਾ ਕਿ ਇੱਕ ਪ੍ਰੋਟੈਸਟ ਦੇ ਨਾਲ ਹੀ ਕੋਈ ਕਾਰਵਾਈ ਹੋਏਗੀ ਜੀ ਇੱਥੇ ਜੇ ਆਪਾਂ ਬੈਠਾਂਗੇ ਤਾਂ ਹੀ ਕੋਈ ਕਾਰਵਾਈ ਹੋਏਗੀ?
ਦੇਖੋ, ਹੋਰ ਕੋਈ ਰਾਹ ਨਹੀਂ ਬਚਦਾ ਆਪਣੇ ਕੋਲੇ। ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਅਤੇ ਹੁਣ ਜੇ ਕਾਰਵਾਈ ਕਰੇ ਪ੍ਰਸ਼ਾਸਨ ਤੇ ਇਹਨਾਂ ਦਾ ਸਾਰਿਆਂ ਦਾ, ਸਿੰਘਾਂ ਦਾ, ਜਿੰਨੇ ਵੀ ਸਾਡੇ ਨਾਲ ਬੈਠੇ ਆ, ਚਲੋ ਇਹਨਾਂ ਦਾ ਜਿਹੜਾ ਗੁੱਸਾ ਆ, ਕ੍ਰੋਧ ਆ, ਸ਼ਾਂਤ ਹੋ ਜਾਊਗਾ। ਪਰ ਨਾ ਕਾਰਵਾਈ ਹੋਣ ਦੇ ਕਾਰਨ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਅਤੇ ਇਹ ਪ੍ਰੋਟੈਸਟ ਖਤਮ ਨਹੀਂ ਹੋਣਾ, ਇਹ ਗਾਂਹ ਗਾਂਹ ਵਧਣਾ ਹੀ ਹੈ। ਜੇ ਪੁਲਿਸ ਕਾਰਵਾਈ ਨਾ ਕਰੇਗੀ ਤੇ ਹੋਰ ਕ੍ਰੋਧ ਸਾਡਾ ਵਧਣਾ ਹੀ ਹੈ। ਹਾਂਜੀ, ਬਿਲਕੁਲ ਜੀ, ਵੱਡੇ ਲੈਵਲ 'ਤੇ ਜਾਊਗਾ ਜੀ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਿਹਰਦੀਨ ਸੈਫੀ ਹੈ। ਮੈਂ ਸੈਫੀ ਸੰਘਰਸ਼ ਸਮਿਤੀ ਦਾ ਪੰਜਾਬ ਪ੍ਰਧਾਨ ਵੀ ਹਾਂ ਇੱਥੇ, ਅਤੇ ਮੈਂ ਨਾਮਦੇਵ ਕਲੋਨੀ ਰਹਿੰਦਾ। ਜਿਹੜਾ ਅੱਜ ਮੁੱਦਾ ਆਇਆ ਇਹ ਵੀ ਨਾਮਦੇਵ ਕਲੋਨੀ ਦਾ ਇੱਕ ਬੰਦਾ, ਪੰਚਮ ਨਾਮ ਦਾ ਬੰਦਾ ਵਾ। ਇਹ ਪਰਸੋਂ ਰਾਤ ਦੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ ਕਿ ਪਰਸੋਂ ਰਾਤ ਨੂੰ ਇੱਥੇ ਕੰਪਲੇਂਟ ਕਰਾ ਕੇ ਆਏ ਹਾਂ, ਕੱਲ੍ਹ ਡਿਪਟੀ ਸਾਹਿਬ ਕੋਲ ਜਾ ਕੇ ਆਏ ਹਾਂ। ਸਾਰੇ ਸਾਰੇ ਇਕੱਠੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਗਏ ਸੀ। ਬਟ ਅੱਜ ਹੁਣ ਤੱਕ ਕੋਈ ਵੀ ਕਾਰਵਾਈ ਇੱਥੇ ਕੁਛ ਨਹੀਂ ਹੋਈ, ਨਾ ਕੋਈ ਪਰਚਾ ਹੋਇਆ, ਨਾ ਕੋਈ ਪੱਕੀ ਕੰਪਲੇਂਟ ਹੈ। ਇਸ ਕਰਕੇ ਇੱਥੇ ਸਾਨੂੰ ਧਰਨਾ ਲਾਉਣਾ ਪਿਆ। ਸਾਡੀ ਨਾਮਦੇਵ ਕਲੋਨੀ ਦੇ ਵਿੱਚ ਲੋਕੀ ਬੜੇ ਪਿਆਰ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਰਹਿੰਦੇ ਆ। ਕੁਛ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਕਿ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ, ਉਹ ਇਸ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਲੋਕਾਂ 'ਤੇ ਨਕੇਲ ਕੱਸੀ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਕਿਉਂਕਿ ਦੇਖੋ ਖਾਲਸਾ ਜੀ ਵੀ ਆਏ ਆ, ਸਾਰੇ ਜਥੇਬੰਦੀਆਂ ਇੱਥੇ ਆਈਆਂ, ਫਿਰ ਵੀ ਇਹ ਪਰਚਾ ਨਹੀਂ ਹੋ ਰਿਹਾ। ਜਿਹੜੀ ਬਣਦੀ ਕਾਰਵਾਈ ਹੈ ਉਹ ਮੇਰੀ ਰਿਕੁਐਸਟ ਹੈ ਪ੍ਰਸ਼ਾਸਨ ਤੋਂ, ਇਹ ਜਲਦੀ ਤੋਂ ਜਲਦੀ ਕੀਤੀ ਜਾਵੇ, ਨਹੀਂ ਤਾਂ ਇਹ ਧਰਨਾ ਵੱਧ ਤੋਂ ਵੱਧ, ਹੁਣ ਫੋਨ ਕਰਤੇ ਸਾਰੇ ਨੇ, ਇੱਥੇ ਬਹੁਤ ਸੰਗਤ ਇਕੱਠੀ ਹੋ ਜਾਣੀ ਹੈ।
ਠੀਕ ਹੈ।
ਸਰ, ਇੱਕ ਥਾਣੇ ਦੇ ਬਾਹਰ ਨਿਹੰਗ ਸਿੰਘਾਂ ਵੱਲੋਂ ਧਰਨਾ ਲਗਾਇਆ ਹੋਇਆ ਸਰ, ਇਹ ਕੀ ਮਾਮਲਾ ਕੀ ਹੈਗਾ?
ਦੇਖੋ, ਇਹ ਨਾ ਕੱਲ੍ਹ ਇੱਕ ਸਾਡੇ ਕੋਲ ਮਾਮਲਾ ਆਇਆ ਸੀ, ਕੋਈ ਇੱਥੇ ਪੰਚਮ ਪੰਡਤ ਆ, ਕੋਈ ਵੀਡੀਓ ਆਈ ਸੀ ਕਿਸੇ ਬਾਹਰਲੇ ਕੰਟਰੀ ਤੋਂ ਆਈ ਆ, ਉਹਨੇ ਕਿਤੇ ਆਪਣੇ ਫੇਸਬੁੱਕ ਅਕਾਊਂਟ 'ਤੇ ਅਪਲੋਡ ਕਰਕੇ ਕਿਤੇ ਉਹਨੂੰ ਵਾਇਰਲ ਕਰ ਦਿੱਤੀ ਅਤੇ ਬਾਅਦ ਵਿੱਚ ਉਹਨੇ ਫਿਰ ਮਾਫੀ ਮੰਗੀ ਆ, ਕਹਿੰਦਾ ਵੀ ਮੇਰੇ ਕਿਤੇ ਬੱਚੇ ਨੇ ਮਤਲਬ ਇਹ ਕਰ ਦਿੱਤੀ ਆ ਵਾਇਰਲ, ਕਿਤੇ ਉਹ ਬੱਚੇ ਕੋਲ ਹੋ ਗਈ ਗਲਤੀ ਨਾਲ, ਅਤੇ ਉਹਨੇ ਮਾਫੀ ਮੰਗੀ ਆ।
ਹੂੰ ਹੂੰ ਹੂੰ
ਬਾਕੀ ਇਹਦੇ ਵਿੱਚ ਦੇਖੋ, ਜਿਹੜੀ ਤਫਤੀਸ਼ ਕੀਤੀ ਆ, ਉਹ ਆਪਣੇ ਮੂੰਹੋਂ ਤਾਂ ਕੁਝ ਬੋਲਦਾ ਨਹੀਂ, ਜਾਂ ਤਾਂ ਕੁਝ ਉਹ ਸੰਤਾਂ ਜੀ ਬਾਰੇ ਕੋਈ ਮੂੰਹੋਂ ਬੋਲੇ ਕੁਝ, ਮੂੰਹੋਂ ਤਾਂ ਕੁਝ ਬੋਲਦਾ ਨਹੀਂ ਹੈ, ਅਤੇ ਇੱਕ ਉਹਨੇ ਅੱਗੇ ਫਾਰਵਰਡ ਕੀਤੀ ਆ, ਉਹ ਜੁਰਮ ਤਾਂ ਇਹੀ ਬਣਦਾ ਨਾ ਫਾਰਵਰਡ ਕਰਨ ਦਾ ਹੀ।
ਹਾਂਜੀ ਹਾਂਜੀ। ਹੂੰ ਅੱਛਾ ਜੀ। ਹੂੰ ਹੂੰ
ਅਤੇ ਇਸ ਸੰਬੰਧੀ ਅਸੀਂ ਇੱਕ ਰਿਪੋਰਟ ਬਣਾ ਕੇ ਅਤੇ ਆਪਣੇ ਮਾਨਯੋਗ CP ਸਾਹਿਬ ਨੂੰ ਭੇਜ ਰਹੇ ਹਾਂ, ਜਿਹੜੇ DA legal ਦੀ ਰਾਏ ਲੈ ਕੇ ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।
ਸਰ, ਲੇਕਿਨ ਜਿਹੜੇ ਮੁਹੱਲਾ ਵਾਸੀ ਨੇ, ਉਹਨਾਂ ਨੂੰ ਕਿਹਾ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਲਈ ਧਰਨਾ ਦੇ ਰਹੇ ਹਾਂ ਅਸੀਂ, 3 ਦਿਨ ਹੋ ਗਏ।
ਸਰ, ਲੇਕਿਨ
ਨਹੀਂ, ਅਸੀਂ ਤਾਂ ਕੱਲ੍ਹ ਦੀ ਰਿਪੋਰਟ ਬਣਾ ਕੇ ਭੇਜੀ ਆ। ਕੱਲ੍ਹ ਦੀ ਰਿਪੋਰਟ ਬਣਾ ਕੇ ਅਸੀਂ ਆਪਣੇ ਸਾਡੇ CP ਸਾਹਿਬ ਰਾਹੀਂ ਮਤਲਬ DA legal ਨੂੰ ਅਸੀਂ ਭੇਜਤੀ, ਕੱਲ੍ਹ ਦੀ ਭੇਜੀ ਹੈ ਰਿਪੋਰਟ ਬਣਾ ਕੇ।
ਇਹਨੇ ਜਿਹੜੇ ਧਰਨਾ ਲਾਏ, ਉਹਨਾਂ ਨੂੰ ਉਠਾਇਆ ਨਹੀਂ ਗਿਆ? ਤੁਸੀਂ ਤੁਹਾਡੇ ਵੱਲੋਂ ਕਿਹਾ ਨਹੀਂ ਗਿਆ ਵੀ ਰਿਪੋਰਟ ਭੇਜ ਦਿੱਤੀ ਗਈ ਹੈ?
ਨਹੀਂ, ਅਸੀਂ ਉਹ ਕਰ ਰਹੇ ਹਾਂ ਗੱਲ। ਹਾਂ, ਇਹਨਾਂ ਦੇ ਮੋਹਤਬਰ ਬੰਦੇ ਸਾਡੇ ਕੋਲ ਬੈਠੇ ਨੇ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਅਤੇ ਉਹਨਾਂ ਨੂੰ ਸਮਝਾ ਦਿਆਂਗੇ, ਸਮਝਾ ਕੇ ਸਾਰਾ ਅਤੇ ਜੋ ਵੀ ਹੈ ਮਾਮਲਾ ਇਹਨੂੰ ਸ਼ਾਂਤ ਕਰ ਲਾਂਗੇ, ਕੋਈ ਗੱਲ ਨਹੀਂ। ਬਿਲਕੁਲ ਪੀਸਫੁਲ ਬੈਠੇ ਨੇ, ਕੋਈ ਕੁਛ ਨਹੀਂ ਕਰ ਰਹੇ, ਬੜੇ ਵਧੀਆ ਆਰਾਮ ਨਾਲ ਬੈਠੇ ਨੇ, ਉਹ ਪੀਸਫੁਲ ਬੈਠੇ ਨੇ ਆਪਣੇ, ਅਤੇ ਅਸੀਂ ਸਾਡੇ ਵੀ ਸੰਪਰਕ 'ਚ ਨੇ, ਅਸੀਂ ਵੀ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ।
ਹੂੰ
ਉਹਨਾਂ ਦੇ ਮੋਹਤਬਰ ਬੰਦੇ ਸਾਡੇ ਕੋਲ ਬੈਠੇ ਨੇ, ਮੇਰੇ ਦਫ਼ਤਰ ਹੀ ਬੈਠੇ ਨੇ, ਅਤੇ ਬਸ ਜਲਦੀ ਇਹਨੂੰ ਸੋਲਵ ਕਰ ਲੈਂਦੇ ਹਾਂ।
ਜੀ। ਠੀਕ ਹੈ ਸਰ, ਧੰਨਵਾਦ।
ਹਾਂਜੀ, ਓਕੇ।